Happy birthday Fateh, happy birthday Parneet.
ਮੁੰਡੇ ਦੀ ਮੰਮੀ ਵਸ ਗਈ ਨਾ ਵਿੱਚ।
ਫਤਿਹ ਤਾਂ ਦੇ ਕਿੱਦਾਂ ਕੇਕ ਦੇ ਧਿਆਨ ਆ ਚੂਹੀ ਜੀ ਦਾ।
ਮੁੰਡੇ ਥੋੜਾ ਅੱਗੇ ਕਰ ਲੈਣਾ। ਮੈਂ ਵੀ ਪਾਸ ਨੂੰ ਚੇਤਾ ਹੀ ਭੁੱਲ ਗਿਆ। ਇੱਕ ਮੁੰਡੇ ਦੀ ਮੰਮੀ
ਕੇਕ ਕੈਂਡਲਸ ਕੱਢ ਦੋ ਭਾਜੀ ਵਿੱਚੋਂ।
ਫੋਟੋ ਕਲਿੱਕ ਕਰ ਲਓ ਯਾਰ।
ਉਧਰ ਫੋਟੋ ਕਲਿੱਕ ਕਰ ਦੂੰਗਾ।
ਜੀ ਪਰਨੀਤ ਦੇ ਬਰਥਡੇ ਦੀ ਖੁਸ਼ੀ 'ਚ ਸਕਾਈ ਸ਼ਾਟ ਚਲਾਏ ਜਾ ਰਹੇ ਨੇ। ਯੈਸ
ਉਹ ਤਾਂ ਚੰਦ ਵਿੱਚ ਆਉਂਦੀ ਦੇਖੀ,
ਬਰਥਡੇ ਦੀ ਖੁਸ਼ੀ ਚ ਲੱਭ ਆ ਇਹ ਹੈਗੀ
ਖਤਮ।
ਉਹ ਹੈਗੀ ਓਏ,
ਓਏ,
ਮੈਨੂੰ ਤਾਂ ਦਿਖਣ ਨੀ।
ਟਾਈਮਿੰਗ ਨਾਲ ਚੱਲਦੇ ਨੇ। ਉਹ ਕਹਿਣਗੇ
ਅਮਨ ਕੁਲਵਿੰਦਰ ਸਿੰਘ ਮੁਬਾਰਕਾਂ,
ਗਗਨ ਕਹਿੰਦੀ ਕੁਲਵਿੰਦਰ
ਕੁਲਵਿੰਦਰ ਸਿੰਘ ਮੁਬਾਰਕਾਂ।
ਇਹ ਬਾਰਾਂ ਵਾਲੇ ਪਹਿਲਾਂ ਸੋਲਾਂ ਸੀ।
ਲਓ ਜੀ ਲੈ ਬਣੀ ਤਾਂ ਵੀਡੀਓ, ਤੂੰ ਫੋਨ ਮੇਰੇ ਹੱਥ 'ਚ ਫੜ ਲੈ, ਪਰ
ਨਹੀਂ, ਉਹ ਤਾਂ ਕੋਈ ਗੱਲ ਨਹੀਂ, ਨਾਲੇ
ਮਮਾ ਫੋਨ ਦੇ ਆਪਣਾ।
ਦੂਰ ਨਾ ਜਾਈਂ ਕਿਤੇ।
ਮੇਰੇ
ਲੋਕ ਜਾਂਦਾ ਨੇ ਕੋਈ ਚੱਕਰ ਨਹੀਂ।
ਉਹਦੇ ਹੈ ਨਹੀਂ।
ਬੈਟਰੀ ਹੈ ਉਹ ਹੈ ਨਹੀਂ, ਸਪੇਸ ਹੈ ਨਹੀਂ। ਆ ਗਈ
ਆ ਕੀ?
ਆ ਕੀ
ਆ ਕੀ?
ਫੇਟੇ
ਆ ਕੀ
ਆ ਕੀ?
ਇਹ ਲੈ ਲੋ, ਕਲੋਲ ਹੀ ਹੋ ਗਈ, ਕਲੋਲ ਹੀ ਹੋ ਗਈ।
ਆਈ ਬਿਟੇ ਭਾਈ
ਇਹਨਾਂ ਨੇ ਲਿਆਂਦੇ ਨੇ,
ਟਿੱਬਾ ਵੱਡਾ ਲਿਆਂਦਾ ਹੀ ਆ, ਕੁਝ ਹੋਰ ਹੀ ਨਿਕਲ ਗਿਆ ਵਿੱਚੋਂ।
ਯਾਰ
ਲੈ ਲਓ।
ਬਸ ਨੀਤ ਕਹਿੰਦਾ ਬਾਰਾਂ।
ਚੰਗੀ ਨਹੀਂ। ਕਰ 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 ਕਰ।
ਅੱਛਾ ਪਰਨੀਤ ਖੜ ਜਾ, ਇਹ ਐ ਹੋਣਗੇ ਤਿੰਨ ਤਿੰਨ, ਫੇਰ ਇਦੋਂ ਉੱਪਰ ਹੋਰ ਜਾਊਗਾ।
ਨਹੀਂ ਨਹੀਂ।
ਦੇਖੀ ਦੇਖੀ, ਖੜ ਜਾ ਤੂੰ।
ਲੈ ਲੈ,
ਓਏ ਤੂੰ ਥੱਲੇ ਹੋ ਗਏ, ਉੱਤੇ ਤੇ ਕੀ ਜਾਣੇ।
ਲੈ
ਇਹ ਤਾਂ ਕੰਮ ਖਰਾਬ ਕਰਤਾ ਤੁਸੀਂ ਯਾਰ।
ਜਾ ਨੀਤ ਫਤਿਹ ਗਏ ਹਨ ਲੈਣ।
ਇਹ ਤੇ ਤੀਹ ਹੋਏ ਜੇ।
ਇਹ ਫਤਿਹ ਵਰਗੇ ਬੰਬ ਨੇ ਇਹ।
ਖਲੋਤੀ ਸੀ ਵਿਚਾਰੀ ਏਡੇ ਜੋਰਾਂ ਸ਼ੋਰਾਂ ਦੇ ਨਾਲ, ਪਰ ਸਾਰਾ ਕੰਮ ਖਰਾਬ ਹੋ ਗਿਆ।
ਗਗਨ ਮੰਜੇ ਬਣੇ ਪਏ ਸੀ ਕੋਠੇ।
ਇੱਧਰ ਦੇਖੋ।
ਹੋਰ ਨਹੀਂ, ਉਹ ਲੈਣ ਵਾਲੇ ਥੋੜੀ ਤੁਹਾਡੇ ਖਰਾਬ ਹੋਏ ਜੇ ਉਹ ਹੱਸਣ।
ਲੋ ਜੀ ਸੁਣੋ, ਉਹ ਮੰਜੇ ਤੇ ਬਹਿ ਜਾ, ਜੇ ਸੁਰਗਾਂ ਦਾ ਝੂਟਾ ਲੈਣਾ ਉਹ ਮੰਜੇ ਤੇ ਬਹਿ ਜਾ।
ਆਹ ਤੇ ਮੰਮੀ ਵਾਲਾ ਮੰਜਾ ਨਾ, ਦੂਜੀ ਮੰਜੀ ਹੈ ਨਾ ਮੰਮੀ ਵਾਲੀ,
ਸਵੇਰੇ
ਹਾਂ
ਇਹ ਹੀ ਮੈਂ ਠੀਕ ਕਰਵਾ ਲਊਨੀ ਆ,
ਨਹੀਂ, ਇੱਕ ਵਾਰੀ ਫਿਰ ਤੁਸੀਂ ਫਿਰ ਮੈਨੂੰ
ਉਹੀ ਹੈ।
ਦੂਜੀਆਂ ਤਾਂ ਬਾਹਰ ਕੱਢਣੀਆਂ ਹੀ ਬਣਵਾ ਲੈਣੀ ਆ।
ਮੈਸੇਜ ਕਰਿਓ, ਮੈਂ ਸਵੇਰੇ ਜਾਣਾ ਥੋੜਾ ਛੇਤੀ ਬਾਜ਼ਾਰ, ਤੇ ਫਿਰ ਮੈਂ ਸਵੇਰੇ ਹੀ ਆਈ ਰੰਗੇ ਹੱਥ, ਮੈਂ ਕਿਹਾ ਅੱਗੇ ਵੀ ਕਿਹਾ ਮੈਂ ਰੰਗੇ ਹੱਥੀਂ ਚੁੱਕਿਆ ਬੰਦਾ, ਮੈਂ ਕਿਹਾ ਪਤਾ ਨੀ ਕੀ ਖਾਣ ਲੱਗੇ ਸੀ ਭਾਜੀ।
ਨੈਕਸਟ ਸ਼ਾਟ ਰੈਡੀ, ਆਪਣੀ ਆਡੀਅੰਸ ਵੀ ਰੈਡੀ। ਨਹੀਂ ਨਹੀਂ ਵਧੀਆ ਹੀ ਓਏ।
ਵਧੀਆ ਨੇ ਵਧੀਆ।
ਗੋਲੀ ਗਾਲੀ ਵਾਲਾ
ਓਯੋ ਸੋਨੂ ਨੇ ਤੈਨੂੰ ਉਦਣ ਉਹ ਕਹਿ ਰਹੇ ਸੀ ਪੰਚ ਸਾਹਿਬ ਜੀ, ਕਹਿੰਦੇ ਦੀਦੀ ਭਵਨ ਨਜ਼ਾਰੇ ਲੈਂਦੀ ਲੰਮੇ ਪੈ ਕੇ, ਦੇ ਕਿੱਦਾਂ ਨਹੀਂ ਵੇਖਣ।
ਚੁੱਪ ਕਰ ਜਾ ਯਾਰ।
ਮੈਨੂੰ ਸਪਾਈਕਲ ਹੋ ਜਾਂਦਾ
ਪੰਜ ਜਨਵਰੀ ਚ।
ਆ ਵਿੱਚ ਕਈ ਤਾਂ ਉਹੀ ਨੇ,
ਓ ਯਾਰ ਚੁੱਪ।
ਹਾਂ,
ਅਮਨ ਅੱਗ ਲੱਗੇ ਨੀ ਤੇਰੀ ਧੌਣ ਹੀ ਵੱਢ ਦੇਣੀ ਫੜ ਕੇ।
ਤਾਂ ਹੁਣ ਵੱਢੀ ਜਾਣੀ ਵਧੀਆ।
ਆਏ ਮੇਰੇ ਧੌਣ ਹੋ ਗਈ ਸੀ ਆ, ਟੇਢੀ ਹੋ ਗਈ ਵਾ।
ਉਦਮ ਤੇ ਫਤਿਹ ਦੇ ਪਰ
ਓਯੋ ਪਾਪੜੋਂ ਪਾਣੀ ਮੈਂ ਤੇ ਤੈਨੂੰ ਬਾਰੀ ਤਿੰਨ ਪੰਜ ਕੀਤੀ ਕਰਨਾ ਹੀ ਆ ਇਹਨੂੰ ਇਹਨੂੰ ਕੋਠੇ ਤੇ ਕੋਈ ਚੜਿਆ ਨੀ।
ਹੋਰ ਐਂ ਕਰਿਆ ਕਰਾਂਗੇ, ਤੂੰ ਤਾਂ ਕੋਠੇ ਚੜ੍ਹ ਨਹੀਂ ਸਕਦੀ, ਅਸੀਂ ਕੋਠੇ ਚੜ੍ਹ ਕੇ ਪਾਣੀ ਬੰਦ ਕਰ ਜਾਣਾ ਕਰਨਾ।
ਐਡੀ ਮੈਂ ਮਰਜ਼ੀ ਵਾਲੀ ਕੋਠੇ ਚੜ ਜੂੰਗੀ ਮੈਂ।
ਕਿੰਨੇ ਕੌਣ
ਗੋ
ਚਲੋ
ਉੱਥੇ ਖੜੇ ਮੂੰਹ।
ਉਹ ਗਾਣਾ ਨਾ ਹੋ ਜਾਏ
ਪਾਪਿਆ
ਚਲੋ,
ਕਿਤੇ ਅੰਦਰ।
ਇਹ ਕਿਹੜਾ ਕਣਕ ਵੱਢੀ ਉਹ ਉਂਗਲ ਟੁੰਡੀ ਕਰਾ ਕਿਤੇ ਅੱਖ ਤੋਂ।
ਉਹ ਦੂਜਾ ਜਿਹੜਾ ਪਿੱਛੇ ਕਿਹੜਾ ਡਰਦਾ।
ਹੌਸਲਾ ਦੇਣ ਜੋਗੇ ਵੀ ਨੀ ਇੱਕ ਦੂਜੇ ਨੂੰ ਵੀ ਲਾ ਦੇ ਲਾ ਦੇ ਕਿੰਦਰਾ।
ਇਹ ਹੋਰ
ਯਾਰ ਠੰਡ ਬੜੀ ਯਾਰ।
ਸਾਰੀ ਉਮਰ ਪਟਾਕੇ ਚਲਾਏ ਹੁੰਦੇ ਤਾਂ ਉਹਨੂੰ ਬੁੱਢੇ ਬਾਰੇ ਪਟਾਕੇ ਚਲਾਉਂਦੇ ਹੁਣ।
ਬਾਕੀ ਸਾਰੀ ਉਮਰ ਪਟਾਕੇ ਚਲਾਏ ਨੀ ਇਹਨਾਂ ਨੇ।
ਤੂੰ ਨਾ ਹਿੱਲੀ ਇੱਥੇ ਪਈ ਪਈ ਕਰੀ ਜਾਈ।
ਹੁਣ ਠੰਡ ਬੜੀ ਲੱਗ
ਲੱਗੀ ਹੋਈ ਤੇ ਵੇਖਣ ਦੇ
ਵੇਖਣ ਡਿਆ ਲੱਗੀ ਕਿ ਨਹੀਂ ਕਿਤੇ ਉਹ ਡੇਲਾ ਕਢਾਏਗਾ।
ਅਹ ਪਰ ਨਹੀਂ, ਤੂੰ ਕਿੰਨਾ ਨੂੰ ਦੇਤੀ ਅੱਗ ਲਾਉਣ ਨੂੰ?
ਓ ਯਾਰ, ਉਹਨਾਂ ਨੇ ਹੱਥ ਚੋਂ ਮੇਰੇ ਕਮਾਂਡ ਫੜ ਲਈ ਤੇ ਮੇਰੀ ਗਲਤੀ।
ਹੋਰ ਗਲਤ ਬੰਦਿਆਂ ਨੇ ਕਮਾਂਡ ਫੜ ਲਈ, ਇੰਨੇ ਨੂੰ ਦੁਸ਼ਮਣ ਨੇ ਗੋਲੀ ਮਾਰ ਦੇਣੀ।
ਨਾਲੇ ਛੱਡੋ। ਨਹੀਂ, ਉਹ ਕਿਵੇਂ ਅੱਖਾਂ ਪਾ ਕੇ ਵਿੱਚ ਵੇਖਣ ਡਿਆ ਈ।
ਅੱਖਾਂ ਤੇਰੇ ਪਾਪੇ ਦੀ ਜਿਹੜੀ।
ਚਲੋ ਕਿਤੇ ਨਹੀਂ ਚੱਲੋ, ਪਾਜ ਕੱਟਣ ਲੱਗਾ ਪਾਜ ਮੈਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back ਤੁਹਾਡਾ ਸਾਰਿਆਂ ਦਾ ਸਾਡੇ ਆਪਣੇ ਚੈਨਲ Bassi Vlogs ਤੇ। ਤੇ ਟਾਈਮ ਹੋ ਗਿਆ ਜੀ ਪੰਜ ਵੱਜ ਕੇ ਪੂਰੇ ਪੰਜਾਹ ਮਿੰਟ। ਘੜੀ ਦੇਖੋ, ਮੈਂ ਹੱਥ ਚਲਾ ਕੇ ਰੱਖਦੀ ਆ ਤਾਂ ਕਿ ਟਾਈਮ ਵੇਖ ਕੇ ਨਾ ਸਾਰਾ ਕੰਮ ਪ੍ਰੋਪਰ ਟਾਈਮ ਤੇ ਕਰੀਏ ਤੇ ਕੁਝ ਲੇਟ ਨਾ ਹੋ ਜਾਵੇ। ਤੇ ਆਹ ਦੇਖੋ ਗਾਇਸ, ਮੈਂ ਨਾ ਰਾਤੀ ਜਿਹੜੇ ਸਟਿੱਕਰ ਨਹੀਂ ਆਉਂਦੇ ਹੈਗੇ, ਉਹਨਾਂ ਦੇ ਨਾਲ ਮਹਿੰਦੀ ਲਾਈ ਸੀਗੀ। ਇਹ ਠੀਕ ਨੇ, ਅਗਰ ਸਾਨੂੰ ਕਿਸੇ ਮੇਰੇ ਵਰਗੇ ਬੰਦੇ ਨੂੰ ਨਹੀਂ ਲਾਣੀ ਆਉਂਦੀ ਨਾ, ਤਾਂ ਟਾਈਮ ਪਾਸ ਆਪਾਂ ਲਾ ਸਕਦੇ ਹਾਂ ਇਹਦੇ ਨਾਲ। ਵੈਸੇ ਉਹ ਏਡੇ ਜ਼ਿਆਦਾ ਸਕਸੈਸਫੁਲ ਨਹੀਂ ਹੈਗੇ ਇਹ ਸਟਿੱਕਰ। ਤੇ ਅੱਜ ਅਸੀਂ ਬਣਾਉਣੇ ਨੇ ਰਾਜਮਾ, ਤੇ ਮੈਂ ਬਸ ਲੱਗੀ ਹਾਂ ਤਿਆਰੀ ਕਰਨ। ਇੱਧਰ ਮੈਂ ਪਿਆਜ਼ ਤੇ ਲਸਣ ਲੈ ਲਿਆ, ਆਪਾਂ ਇੱਥੇ ਬੈਠ ਕੇ ਕੱਟਦੇ ਹਾਂ। ਤੇ ਅੱਜ ਸੱਚੀ ਠੰਡ ਬਹੁਤ ਹੋ ਗਈ। ਹੁਣ ਅਸੀਂ ਕਹਿ ਸਕਦੇ ਹਾਂ ਸਾਰਿਆਂ ਨੂੰ ਕਿ happy winter to all of you, because ਕੱਲ੍ਹ ਰਾਤੀ ਵੀ ਬਹੁਤ ਠੰਡ ਸੀ, ਅੱਜ ਵੀ ਬਹੁਤ ਠੰਡ ਹੈ, ਕਿਉਂਕਿ ਜਿੰਨੀ ਦੇਰ ਤੱਕ ਕੋਟੀਆਂ ਸਵੈਟਰਾਂ ਨਾ ਨਾ ਨਿਕਲਣ, ਉਨੀ ਦੇਰ ਤੱਕ ਆਪਾਂ ਠੰਡ ਮੰਨਦੇ ਨਹੀਂ। ਤਾਂ ਹੁਣ ਮਤਲਬ ਸ਼ਾਲ ਨਿਕਲਣ ਵਾਲਾ, ਜਿੱਦਾਂ ਉੱਪਰ ਦੇ ਆਪਾਂ ਉੱਪਰ ਪਾ ਲੈਂਦੇ ਹਾਂ, ਉਹ ਨਿਕਲਣ ਵਾਲੀ ਠੰਡ ਆ ਗਈ ਹੈ ਹੁਣ। ਤਾਂ ਹੁਣ ਆਪਣਾ ਠੰਡ ਤੋਂ ਬਚਾਅ ਰੱਖਿਓ ਕਿ ਇੱਕ ਆਈ ਠੰਡ ਤੇ ਇੱਕ ਗਈ ਠੰਡ ਬੰਦੇ ਨੂੰ ਜ਼ਰੂਰ ਬਿਮਾਰ ਕਰਦੀ ਹੈ। ਤਾਂ ਸਾਰੇ ਜਾਣੇ ਆਪਣਾ ਬਚਾਅ ਰੱਖਿਓ, ਠੀਕ ਹੈ। ਤੇ ਬਾਕੀ ਗਾਇਸ, ਮੈਨੂੰ ਮੈਂ ਤੁਹਾਨੂੰ ਕਨਫਰਮ ਵੀ ਨਹੀਂ ਕਹਿ ਸਕਦੀ ਤੇ ਕਹਿ ਵੀ ਸਕਦੀ ਹਾਂ ਵੀ ਸਾਡੀ ਇੱਕ ਮੂਵੀ ਲਗਾ ਲਓ, ਸ਼ਾਰਟ ਮੂਵੀ ਲਗਾ ਲਓ, ਸਾਡੀ ਇੱਕ ਸੀਰੀਜ਼ ਲਗਾ ਲਓ, ਛੋਟੀ ਜਿਹੀ ਫਿਲਮ ਲਗਾ ਲਓ, ਹੈ ਨਾ। ਅਸੀਂ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ ਤੇ ਬਹੁਤ ਜਲਦ ਉਹ ਆਊਗੀ। ਸੋ ਉਮੀਦ ਇਹੀ ਹੈ ਕਿ ਤੁਸੀਂ it's okay, ਤੁਸੀਂ ਮਤਲਬ ਬਹੁਤ ਸਾਰਾ ਪਿਆਰ ਦਿਓਗੇ, ਢੇਰ ਸਾਰੀ ਸਪੋਰਟ ਦਿਓਗੇ, ਠੀਕ ਹੈ।
ਮੈਂ ਸੁਖਮਨ ਪਲੱਸ ਵਨ ਕੌਰ ਦਾ ਫੋਨ ਆ ਰਿਹਾ।
ਸਾਨੂੰ ਤੁਹਾਡੇ ਤੇ ਇੰਨਾ ਕੁ ਟਰਸਟ ਤਾਂ ਹੈਗਾ ਕਿ ਤੁਸੀਂ ਬਹੁਤ ਸਾਰਾ ਪਿਆਰ ਦਿਓਗੇ। ਤੇ ਬਾਕੀ ਉਮੀਦ ਕਰਦੇ ਹਾਂ ਕਿ ਤੁਹਾਨੂੰ ਉਹ ਪਸੰਦ ਵੀ ਆਊਗੀ, ਜੋ ਟੌਪਿਕ ਅਸੀਂ ਉਹਦੇ ਵਿੱਚ ਚੂਜ਼ ਕੀਤਾ ਆ ਉਹ ਵੀ ਤੁਹਾਨੂੰ ਪਸੰਦ ਆਊਗਾ। ਮਤਲਬ ਜੋ ਰਿਐਲਿਟੀ ਹੈ, ਜ਼ਰੂਰੀ ਨਹੀਂ ਹੈਗਾ ਕਿ ਸਾਰੇ ਇੱਕੋ ਜਿਹੇ ਹੁੰਦੇ ਨੇ। ਬਾਕੀ ਤੁਸੀਂ ਚਲੋ ਸਟੋਰੀ ਦੇਖੋਗੇ ਨਾ, ਤੁਹਾਨੂੰ ਉਹਦੇ ਵਿੱਚ ਸਾਰਾ ਕੁਝ ਪਤਾ ਲੱਗੂਗਾ, ਠੀਕ ਹੈ। ਮੈਂ ਮੈਂ ਇੱਥੇ ਕੁਝ ਵੀ ਨਹੀਂ ਦੱਸਣਾ ਚਾਹੁੰਦੀ, ਤੁਸੀਂ ਸਟੋਰੀ ਦੇਖੋਗੇ ਤੁਹਾਨੂੰ ਪਤਾ ਲੱਗ ਜਾਊਗਾ, ਠੀਕ ਹੈ। ਤੇ ਦੂਜੀ ਗੱਲ, ਤੁਸੀਂ ਮੈਨੂੰ ਆਹ ਸੂਟ ਦਾ ਪੁੱਛ ਰਹੇ ਸੀਗੇ ਕੱਲ੍ਹ ਵੀ ਇਹ ਕਿਹੜਾ ਕੱਪੜਾ। ਹੁਣ ਤਾਂ ਦੇਖੋ ਜੀ ਵਿੰਟਰ ਆ ਗਈ ਹੈ, ਹੁਣ ਇਹ ਕੱਪੜਾ ਮਸਲੀਨ ਦਾ ਇਹ ਕੱਪੜਾ, ਤਾਂ ਹੁਣ ਤਾਂ ਇਹ ਫੈਬਰਿਕ ਦੀ ਕੋਈ ਆਪਾਂ ਨੂੰ ਸਰਦੀ ਦੇ ਵਿੱਚ ਪੈਣਾ ਨਹੀਂ ਹੈਗਾ, ਹਨਾ ਇਹ। ਤੇ ਵੈਸੇ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਇੱਕ ਦੀਦੀ ਪੁੱਛ ਰਹੇ ਸੀਗੇ, ਦੀਦੀ ਫੈਬਰਿਕ ਕਿਹੜਾ? ਮਸਲੀਨ ਦਾ ਫੈਬਰਿਕ ਹੈ ਜੀ ਇਹ। ਇਹ ਤੁਹਾਨੂੰ ਪਤਾ ਜਦੋਂ ਫਰਸ਼ੀ ਸਲਵਾਰਾਂ ਜਿਹੀਆਂ ਚੱਲੀਆਂ ਸੀ ਨਾ, ਉਦੋਂ ਬਣਾਇਆ ਸੀਗਾ। ਔਰ ਇਹ ਮੇਰਾ ਸੂਟ ਨਹੀਂ ਹੈਗਾ, ਇਹ ਦਮਨ ਦਾ ਸੂਟ ਹੈ। ਤਾਂ ਦਮਨ ਦੇ ਕੱਪੜੇ ਤੁਹਾਨੂੰ ਪਤਾ ਮੈਨੂੰ ਆ ਜਾਂਦੇ ਨੇ। ਸੋ ਕੱਲ੍ਹ ਬਸ ਇਹ ਪਾਇਆ ਸੀ ਤੇ ਫਿਰ ਚੇਂਜ ਕਰਨ ਦਾ ਕੋਈ ਖਾਸ ਮੂਡ ਨਹੀਂ ਸੀ, ਪਰਨੀਤ ਦੇ ਬਰਥਡੇ ਤੇ ਜਾਣਾ ਸੀਗਾ, ਸੋ ਵਧੀਆ ਲੱਗ ਰਿਹਾ ਸੀ, ਫਿਰ ਮੈਂ ਇਹੀ ਸੂਟ ਪਾ ਲਿਆ।
ਫਿਰ ਤੋਂ ਹੀ ਜਾਂਦਾ।
ਤੇ ਚਲੋ ਗਾਇਸ, ਹੁਣ ਆਪਾਂ ਸੱਚ ਇੱਕ ਦੀਦੀ ਕਹਿੰਦੇ ਸੀ, ਗਗਨ ਦੀਦੀ ਤੁਸੀਂ ਜਿਹੜਾ ਅੱਜ ਮੇਕਅਪ ਕੀਤਾ ਇਹਦਾ ਵੀ ਦੱਸੋ। ਮੈਂ ਤੁਹਾਨੂੰ ਕੱਲ ਦੱਸਿਆ ਸੀਗਾ ਨਾ, ਉਹੀ ਸਿੰਪਲ ਬਸ ਕਰੀਮ ਹਾਈਲਾਈਟਰ ਤੇ ਉਹੀ ਹਾਈਲਾਈਟਰ ਚੱਕ ਕੇ ਮੈਂ ਅੱਖਾਂ ਤੇ ਲਾ ਲੈਂਦੀ ਆ ਬਸ, ਹੋਰ ਕੁਛ ਨਹੀਂ। ਮੈਨੂੰ ਨਹੀਂ ਆਉਂਦਾ ਹੁੰਦਾ ਮੇਕਅਪ ਮੂਕਅਪ। ਮੇਕਅਪ ਦੀ ਤੇ ਮੈਨੂੰ ਇਹ ਵੀ ਨਹੀਂ ਆਉਂਦੀ ਹੈਗੀ, ਇਹ ਮੇਕਅਪ ਦਾ ਐਮ ਵੀ ਨਹੀਂ ਆਉਂਦਾ ਹੈਗਾ ਮੈਨੂੰ। ਮੈਂ ਸਾਦਾ ਜਿਹਾ ਬੰਦਾ ਵਾਂ, ਕਦੀ ਕਦੀ ਸ਼ੌਂਕੀਆ ਤੌਰ ਤੇ ਮੇਕਅਪ ਕਰ ਲਈਦਾ, ਨਹੀਂ ਤੇ ਐਡਾ ਸਾਨੂੰ ਮੇਕਅਪ ਮੂਕਅਪ ਆਉਂਦਾ ਨਹੀਂ ਹੈਗਾ। ਹੁਣ ਵਿਆਹ ਵੀ ਆ ਰਹੇ ਨੇ ਅੱਗੋਂ ਸਹੇਲੀਆਂ ਦੇ, ਫਰੈਂਡਾਂ ਫਰੁੰਡਾਂ ਦੇ, ਉਦੋਂ ਆਪਾਂ ਕਰਾਂਗੇ ਜਾਂ ਕਰਾਵਾਂਗੇ, ਕਿਉਂਕਿ ਆਪਾਂ ਨੂੰ ਤਾਂ ਕੁਛ ਆਉਂਦਾ ਨਹੀਂ ਹੈਗਾ। ਬਾਕੀ ਤੁਹਾਨੂੰ ਮੈਂ ਸਿੱਧੀ ਜਿਹੀ ਗੱਲ ਦੱਸਾਂ, ਮੈਨੂੰ ਸਿੰਪਲ ਲੁੱਕ ਪਸੰਦ ਆ। ਮੈਨੂੰ ਮੇਕਅਪ ਵਾਲੇ ਫੇਸ ਦੇ ਨਾਲ ਮੇਰਾ ਸਿਰ ਦਰਦ ਹੋਣ ਲੱਗ ਜਾਂਦਾ, ਮੈਂ ਜ਼ਿਆਦਾ ਟਾਈਮ ਮੇਕਅਪ ਆਪਣੇ ਫੇਸ ਤੇ ਰੱਖ ਨਹੀਂ ਸਕਦੀ। ਮੈਨੂੰ ਜਿਸ ਸਿੰਪਲੀਸਿਟੀ ਪਸੰਦ ਹੈ। ਆਹ ਆਪਾਂ ਕਦੀ ਸ਼ੌਂਕੀਆ ਤੌਰ ਨੂੰ ਕਰ ਕੁਰ ਲਈਦਾ, ਕੀ ਕਹਿੰਦੇ ਨਾ ਵੀ ਟਾਈਮ ਮੀ ਟਾਈਮ ਹੁੰਦਾ ਨਾ ਜਦੋਂ, ਉਹਦੇ 'ਚ ਇਹੋ ਜਿਹੇ ਲੱਲੇ ਭੱਬੇ ਕਰ ਲਈਦੇ ਨੇ, ਅਦਰਵਾਈਜ਼ ਐਡਾ ਕੋਈ ਚੱਕਰ ਨਹੀਂ ਹੈਗਾ। ਤੇ ਚਲੋ ਗਾਇਸ, ਹੁਣ ਆਪਾਂ ਨਾ ਲੰਬੀਆਂ ਚੌੜੀਆਂ ਗੱਲਾਂ ਨਾ ਛੇੜੀਏ, ਸਬਜ਼ੀ ਦੀ ਤਿਆਰੀ ਕਰ ਲਈਏ, ਨਹੀਂ ਤਾਂ ਸਬਜ਼ੀ ਰੋਟੀ ਸਾਡੀ ਲੇਟ ਹੋ ਜਾਣੀ ਹੈ। ਇੱਕ ਨਾ ਸਾਡੇ ਨਾ ਇੱਥੇ ਨੇੜੇ ਕਿਤੇ ਮੁਰਗੀ ਫਾਰਮ ਹੈ, ਪਤਾ ਨਹੀਂ ਕਹਿੰਦੇ ਮੱਖੀਆਂ ਬਹੁਤ ਆਉਂਦੀਆਂ ਨੇ ਸਾਡੇ। ਕੁਛ ਇੱਕ ਉਹ ਵੀ ਜਿੱਦਾਂ ਸਿਆਲਾਂ ਜਿਹੀ ਧੁੱਪ ਹੁੰਦੀ ਹੈ ਉਹਦੇ 'ਚ ਵੀ ਆਉਂਦੀਆਂ ਨੇ। ਸਾਰਾ ਦਿਨ ਦਰਵਾਜ਼ੇ ਬੰਦ ਰੱਖਣੇ ਪੈਂਦੇ, ਜੇ ਨਾ ਰੱਖੀਏ ਤਾਂ ਬੁਰੀ ਹਾਲਤ ਹੋ ਜਾਂਦੀ ਹੈ। ਤੇ ਫਤਿਹ ਸਿੰਘ ਦਾ ਤੁਸੀਂ ਹੱਥ ਪੁੱਛ ਰਹੇ ਸੀਗੇ, ਤੇ ਫਤਿਹ ਸਿੰਘ ਦਾ ਹੱਥ ਹੁਣ ਕਾਫੀ ਠੀਕ ਹੈ, ਮੈਂ ਤੁਹਾਨੂੰ ਇੱਕ ਵਾਰੀ ਦਿਖਾਨੀ ਹੈ।
ਦਿਖਾ ਦੋ।
ਬਾਕੀ ਇਹ ਹੁਣ ਮਿੱਟੀ 'ਚ ਖੇਡ ਕੇ ਵੀ ਆਇਆ ਤੇ ਇਹਨੇ ਹੱਥ ਆਪਣਾ ਉਹ ਕਰਿਆ ਪਿਆ ਸਾਰਾ।
ਮੈਂ ਦਿਖਾ।
ਤੇ ਵੈਸੇ ਵਾਸ਼ ਕਰਕੇ ਨਾ ਇਹਦੇ ਤੇ ਅਸੀਂ ਦਵਾਈ ਜਿਹੜੀ ਮੈਂ ਲਿਆਂਦੀ ਸੀਗੀ ਨਾ ਜਲੇ ਤੇ ਲਗਾਉਣ ਵਾਲੀ, ਉਹ ਲਗਾਨੀ ਆ, ਤੇ ਉਹਦੇ ਨਾਲ ਹੁਣ ਕਾਫੀ ਫਰਕ ਹੈ। ਤੇ ਬਾਕੀ ਕੱਲ ਸਾਡੀ ਸਲਾਹ ਆ ਕਿਤੇ ਜਾਣ ਦੀ, ਜਾਣਾ ਕਿੱਥੇ ਤੁਹਾਨੂੰ ਦੱਸਾਂਗੇ ਟਾਈਮ ਤੇ। ਪਰਨੀਤ ਮੈਨੂੰ ਤਾਂ ਲੱਗਿਆ ਤੂੰ ਟਿਊਸ਼ਨ ਗਿਆ ਹੈ।
ਕੱਲ ਮੈਂ ਮੰਮਾ ਕਾ ਸਕੂਲ ਜਾਣਾ ਮੈਂ
ਪਰਨੀਤ ਤੇ ਅੰਦਰੋਂ ਨਿਕਲਿਆ, ਮੈਨੂੰ ਲੱਗਿਆ ਪਰਨੀਤ ਟਿਊਸ਼ਨ ਗਿਆ ਹੈ।
ਅੱਜ।
ਓਹੋ,
ਮੈਂ ਨੰਬਰ ਤੇ ਨੰਬਰ ਤੇ ਫੋਨ ਆ ਰਿਹਾ।
ਮੈਂ ਨਾ ਸੁੱਤੀ ਹਾਂ ਪਰ ਹੈ ਨਹੀਂ। ਕਿਹਦੇ ਨੰਬਰ, ਕਿਹਦਾ ਫੋਨ ਆ ਰਿਹਾ? ਲੈ ਦੋ ਮੈਨੂੰ।
Plus one.
ਲੋ ਜੀ, ਚੌਲ ਸਾਡੇ ਹੋ ਗਏ ਸਾਫ਼ ਤੇ ਇੱਕ ਪਾਸੇ ਸਬਜ਼ੀ ਰੱਖੀ ਸੀ, ਪਤਾ ਲੱਗ ਗਿਆ ਤੁਹਾਨੂੰ। ਤੇ ਪਾਣੀ ਗਰਮ ਹੋ ਗਿਆ, ਮੈਂ ਨਾ ਪਹਿਲਾਂ ਫਟਾਫਟ ਚੌਲ ਵਾਸ਼ ਕਰਕੇ ਪਾਵਾਂ। ਅੱਜ ਫਤਿਹ ਸਿੰਘ ਜੀ ਕਹਿ ਰਹੇ ਨੇ ਕਿ ਜਲਦੀ ਭੁੱਖ ਲੱਗ ਰਹੀ ਆ ਉਹਨਾਂ ਨੂੰ। ਐ ਤਾਂ ਐਡੀ ਛੇਤੀ ਰੋਟੀ ਖਾਂਦੇ ਨਹੀਂ ਹੈਗਾ ਉਹ, ਪਰ ਅੱਜ ਕਹਿ ਰਿਹਾ ਕਿ ਮੰਮਾ ਮੈਨੂੰ ਭੁੱਖ ਲੱਗ ਰਹੀ ਆ। ਪਹਿਲਾਂ ਮੈਂ ਸੋਚਿਆ ਰਾਈਸ ਠਹਿਰ ਕੇ ਬਣਾਉਣੀ ਆ, ਪਰ ਹੁਣ ਆਪਾਂ ਨੂੰ ਛੇ ਸਾਰੇ ਗਏ ਨੇ ਬਾਹਰ ਤੇ ਆਪਾਂ ਵੀ ਚੱਲੀਏ। ਠੰਡ ਬਹੁਤ ਹੋ ਗਈ, ਬਿਨਾਂ ਸ਼ਾਲ ਤੋਂ ਹੁਣ ਬਾਹਰ ਹੀ ਨਹੀਂ ਆਇਆ ਜਾਂਦਾ, ਪਰ ਮੈਂ ਆ ਗਈ ਹਾਂ ਕਿਉਂਕਿ ਮੈਂ ਚੌਲ ਰੱਖੇ, ਮੈਂ ਹੁਣੇ ਦੋ ਮਿੰਟਾਂ 'ਚ ਵਾਪਸ ਆਉਣਾ, ਕਿਤੇ ਹੋਰ ਮੇਰੇ ਚੌਲ ਖਰਾਬ ਹੋ ਜਾਣ। ਇੱਧਰ ਰੋਲੀ ਸਾਰੀ ਜਨਤਾ, ਇਹਨਾਂ ਦੇ ਅਜੇ ਸਕਾਈ ਸ਼ਾਟ ਮੁੱਕੇ ਹੀ ਨਹੀਂ ਹੈਗੇ।
ਆਪਣਾ ਡੰਡੀ ਚ ਕੋਈ ਉਹ ਕਾਗਜ਼ ਜਿਹੇ ਫੜੋ।
ਮੋਮਬੱਤੀ ਤੁਹਾਡੀ ਭਾਵੇਂ ਬੁੱਝ ਜੇ ਜੇ ਕੋਈ ਗੱਡੀ ਲੰਘੀ ਤੇ।
ਉਹ ਬੱਚੇ ਕੋਈ ਆ ਨਹੀਂ ਪੁੱਛਦੀ।
ਲੋ ਜੀ ਇੱਧਰ, ਲੋ ਜੀ ਚੌਲ ਭਾਵੇਂ ਮੇਰੇ ਉਬਲ ਗਏ ਹੋਣ। ਅੱਜ ਤੱਕ ਅੱਜ ਤੱਕ ਮੇਰੇ ਬੰਦੇ ਨੇ ਨੀ ਮੈਨੂੰ ਕਦੀ ਇੰਨੇ ਮਿਹਣੇ ਸੁਣਾਏ ਜਿੰਨੇ ਮੇਰੀ ਔਲਾਦ ਸੀ। ਪਤਾ ਕੀ ਕਹਿੰਦਾ? ਕਹਿੰਦਾ ਆਪ ਤੇ ਉਹਨਾਂ ਨਾਲ ਮਿੱਠੇ ਹੋ ਜਾਇਆ ਕਰੋ ਮੰਮਾ, ਮੇਰੀ ਨਾ ਕਦੀ ਗੱਲ ਸੁਣਿਓ, ਮੇਰਾ ਨਾ ਕਦੀ ਸਾਥ ਦਿਓ।
ਲੋ ਜੀ, ਉਧਰ ਲੜਾਈ ਹੋ ਰਹੀ ਹੈ ਅਮਨ ਮੰਮਾ ਨਾਲ। ਸੋਨੂੰ ਇਹ ਤੇ ਆ ਕੇਲੇ ਕਿਹੜੇ ਸਿਆਣੇ ਨੇ ਖਾਦੇ ਨੇ ਇੱਥੇ? ਦਮੂ ਦਮੂ ਘੱਟ ਤੁਸੀਂ ਵੀ ਨੀ, ਤੁਸੀਂ ਉਹਦੇ ਨਾਲ ਬਹੁਤ ਇਕੱਲੇ ਚ ਮੈਂ ਕੈਮਰੇ 'ਚ ਵੇਖਣ ਡਈ ਹਾਂ, ਤੁਸੀਂ ਉਹਦੇ ਨਾਲ ਬਹੁਤ ਪੰਗੇ ਲੈਂਦੇ ਹੋ।
ਤੁਸੀਂ ਕੈਮਰੇ ਦੀ ਦੁਬਾਰਾ ਰਿਕਾਰਡਿੰਗ ਚੈੱਕ ਕਰੋ, ਉਹਨੇ ਸਾਡੇ ਕਿੱਥੇ ਕਿੱਥੇ ਪਟਾਕੇ ਸੁੱਟੇ ਨੇ ਨਾ, ਤੁਹਾਨੂੰ ਸਾਡੇ ਤੇ ਤਰਸ ਆ ਜਾਊਗਾ।
ਤੁਸੀਂ ਉਹ ਕਹਿੰਦਾ ਮੇਰੇ ਢਿੱਡ ਤੇ ਸੁੱਟੇ ਨੇ।
ਤੂੰ ਅੱਧ ਹੈ ਮੇਰਾ, ਤੂੰ ਤੂੰ ਮੇਰੀ ਉਮਰ ਦਾ ਅੱਧ ਹੈ ਨਾ, ਹਨਾ ਮੰਮਾ?
ਅੱਧ ਵੀ ਨਹੀਂ ਹੈਗਾ ਤੇਰੀ ਉਮਰ ਦਾ ਇਹ, ਅੱਧ ਵੀ ਨਹੀਂ ਹੈਗਾ ਤੇਰੀ ਉਮਰ ਦਾ ਇਹ।
ਅੱਧ ਵੀ ਨਹੀਂ ਹੈਗਾ, ਸਹੀ ਗੱਲ।
ਸਾਡੀ ਡਿਊਟੀ ਭਾਂਡੇ ਧੋਣ ਤੇ ਲੱਗੀ ਹੋਈ। ਹੂੰ ਸਾਡੀ ਡਿਊਟੀ ਭਾਂਡੇ ਧੋਣ ਤੇ ਲੱਗੀ ਹੋਈ। ਆਹ ਲੈ ਜਾ ਛੋਟੀਆਂ ਪਲੇਟਾਂ, ਮੈਂ ਤਾਂ ਥੋੜੇ ਜਿਹੇ ਖਾਣੇ ਨੇ। ਸੋਨੂੰ ਕੌਲੀਆਂ ਹੈਗੀਆਂ ਨੇ? ਦੱਸਣਾ ਹੀ ਨਹੀਂ ਇਹਨਾਂ ਨੇ ਤਾਂ। ਅਜੇ ਵੀ ਮਸਲਾ ਚੱਲਦਾ। ਦਮੂ ਆ ਫੜ।
ਇੱਕ ਮਿੰਟ ਯਾਰ, ਉਹਦੇ ਪੌਣਾ ਪੂਣਾ ਕਿੱਥੇ ਕੋਈ?
ਉਹ ਪਿਆ ਉਹਦੇ ਚ। ਓਏ ਫਤਿਹ, ਫਤਿਹ ਪਾਪਾ ਕੰਮ ਕਰਦੀ ਚੁੱਪ। ਚਲੋ ਰੋਟੀ ਖਾਓ, ਬੈਠੋ ਹੁਣ। ਫਤਿਹ, ਹੈਂਡ ਵਾਸ਼ ਕਰਕੇ ਆਓ।
ਲੂਣ ਵਾਲੀ ਕੌਲੀ ਲੈ ਹਜੇ ਵੀ ਘੱਟ ਹੀ।
ਅੱਛਾ, ਤੂੰ ਟੇਸਟ ਕਰ ਵੀ ਲਿਆ? ਲੋ ਜੀ, ਸਬਜ਼ੀ ਚ ਲੂਣ ਘੱਟ ਹੈ ਹਮਾਰੀ ਮੇ, ਅਬ ਲੂਣ ਡਾਲੇਂ ਤੇ ਰੋਟੀ ਖਾਏਂ। ਤੇ ਚਲੋ ਗਾਇਸ, ਟਾਟਾ ਬਾਏ ਬਾਏ, ਆਪਾਂ ਤੁਹਾਨੂੰ ਮਿਲਾਂਗੇ ਹੁਣ ਨਵੇਂ ਵਲੌਗ ਦੇ ਨਾਲ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਦੇਖਦੇ ਹਾਂ ਤੁਹਾਨੂੰ ਨੈਕਸਟ ਵਲੌਗ ਹੁਣ ਕਿੱਥੋਂ ਦਾ ਮਿਲਦਾ, ਸਰਪ੍ਰਾਈਜ਼। ਫਤਿਹ, ਤੁਸੀਂ ਮੇਰੇ ਨਾਲ ਖਾ ਲਓ।
ਬਹਿ ਜਾ ਮੇਰੇ ਕੋਲ, ਹੈਂਡ ਵਾਸ਼ ਕਰਕੇ ਆ ਤੂੰ।
ਲੈ ਸੋਨੂੰ।
ਗੁੜ ਨਿਕਲਣ ਡਿਆ ਸੀ ਤਾਜ਼ਾ ਉਤਰਾ, ਇੰਨੀ ਕਾਹਲੀ ਪੈਣ ਗੁੜ ਵੀ ਨਹੀਂ ਲਿਆ ਗਿਆ।
ਕਿੱਥੇ ਭੈਣ ਭਰਾਵਾਂ ਦੇ ਕਲਾੜ ਤੇ?
ਚਾਚੇ ਭਤੀਜੇ ਦੇ ਘਰ।
ਆਟੋ ਤਾਂ ਨਹੀਂ ਲੱਗ ਗਿਆ ਡੈਬਿਟ, ਸਿੱਧੇ ਕੱਟ ਲਏ ਤੁਹਾਡੇ ਖਾਤੇ ਚੋਂ ਕ੍ਰੈਡਿਟ ਕਾਰਡ ਦੇ।